ਲੈ ਦਾਲ ਤਾਂ ਬਣ ਗਈ, ਕੁਲਦੀਪ ਵੀ ਆਉਣਾ ਹੋਣਾ, ਫਿਰ ਚਾਹ ਚੁ ਕਰੂੰਗੀ।
ਚਰਨਜੀਤ, ਬਣ ਗਈ ਦਾਲ ਪੁੱਤ?
ਹਾਂ ਬੇਬੇ, ਬਣ ਗਈ, ਥੋੜਾ ਟਾਈਮ ਲੱਗੂ।
ਅੱਛਾ ਅੱਛਾ, ਚੱਲ ਠੀਕ ਹੈ ਪੁੱਤ, ਘੋਟ ਲਈ ਫੇਰ।
ਨਾ ਨਾ ਬੇਬੇ, ਕੋਟ ਨੂੰ।
ਹੋਰ ਚੱਲ ਪੁੱਤ, ਰੋਟੀ ਠਹਿਰ ਕੇ ਲਾ ਲਈ ਫੇਰ।
ਠੀਕ ਹੈ ਬੇਬੇ, ਆਟਾ ਗੁੰਨ ਕੇ ਰੱਖ ਲਾਂਗੇ ਹਨਾ, ਜਦੋਂ ਆ ਗਏ ਉਦੋਂ ਰੋਟੀ ਲਾ ਲਾਂਗੇ।
ਹਾਂ, ਆਹੋ, ਉਦੋਂ ਲਾ ਲਈ ਪੁੱਤ ਰੋਟੀ।
ਹੋਰ
ਹੋਰ ਸਬਜ਼ੀ ਜੀ ਵਾਲਾ ਥਾਂ ਗੁੱਡੀ ਜਾਂਦਾ ਸੀ ਕੁਲਦੀਪ।
ਅੱਛਾ ਅੱਛਾ।
ਹੋਰ ਕਿਹਾ ਤੀ ਮੈਂ ਕਿਹਾ ਮਿੱਟੀ ਲਾ ਦੀ, ਮੈਂ ਕਿਹਾ ਮਿਰਚਾਂ ਨੂੰ।
ਕਹਿੰਦਾ
ਹੋਰ
ਆਣ ਕੇ ਚਾਹ ਮੰਗੂ ਮੈਨੂੰ ਲੱਗਦਾ, ਕਹਿੰਦਾ ਸੀ ਵੀ ਚਾਹ ਬਣਾ ਦੀ।
ਅੱਛਾ ਅੱਛਾ, ਲੈ ਆ ਹੁੰਦਾ ਹੈਗਾ ਕਹੀ ਚੱਕੀ ਉਹ ਤਾਂ।
ਹੋਰ ਜੇ ਤੂੰ ਪੀ- ਜੇ ਤੂੰ ਪੀਣ ਤਾਂ ਕੁੱਟ ਕਰ ਦੂੰਗੀ ਤੈਨੂੰ ਵੀ। ਹੈ
ਪੁੱਤ, ਮੇਰਾ ਤਾਂ ਜੀਆ ਨਹੀਂ ਕਰਦਾ।
ਲਿਆਵਾਂ ਪਾਣੀ?
ਪਾਣੀ ਲਿਆ ਦੇ ਚੱਲ।
ਲਿਆਉਣੀ।
ਬਹਿ ਜਾ ਪੁੱਤ।
ਹੋਰ ਧਨੀਆ ਜਿਹਾ ਪੱਟਿਆ ਮੈਂ ਤਾਂ ਬੇਬੇ।
ਅੱਛਾ ਅੱਛਾ, ਮਿਰਚਾਂ ਨੂੰ ਮਿੱਟੀ ਜੀ ਲਾਤੀ ਸੀ?
ਹੋਰ ਹਾਂ, ਮਿੱਟੀ ਲਾਤੀ ਮਿਰਚਾਂ ਨੂੰ।
ਅੱਛਾ।
ਉਹ ਪੱਟਦਾ ਨੇ, ਮੈਂ ਕਿਹਾ ਹੁਣ ਉਹ ਅੱਧਾ ਪੱਕਿਆ ਜਿਹਾ ਅੱਧਾ ਕੱਚਾ ਜਿਹਾ ਖੜਾ ਸੀ।
ਇਹਨੂੰ
ਆਹੋ, ਚਲੋ ਤਾਂ ਇੱਕੋ ਜਿਹਾ ਹੋ ਜਾਊਗਾ ਪੁੱਤ ਸੁੱਕ ਕੇ।
ਹੋਰ ਮੈਂ ਕਿਹਾ ਹੁਣ ਇਹ ਇੱਥੇ ਖੜਾ ਹੀ ਰੱਖਾਂਗੇ ਇਹਨੂੰ, ਹੋਰ ਸਬਜ਼ੀ ਲੇਟ ਹੋ ਜਾਂਦੀ, ਮਿਰਚਾਂ ਲਾਈਆਂ ਹੋਈਆਂ ਸੀ ਵਿੱਚ, ਉਹ ਲੈ ਕੇ ਲਿਆਈਆਂ ਵਧੀਆ।
ਹਾਂ, ਚੱਲ ਵਧੀਆ ਹੈਗਾ। ਹੋਰ ਦਾਲ ਪਾਣੀ ਚ ਪੈ ਜਾਂਦੀਆਂ ਨੇ ਮਾੜੀ ਮੋਟੀ ਕੋਈ ਹਰੀ ਮਿਰਚ ਤੋੜ ਕੇ, ਵਧੀਆ ਬਣ ਜਾਂਦੀ ਹੈ ਸਬਜ਼ੀ।
ਹੂੰ।
ਚਾਹ ਬਣਾਵਾਂ?
ਬਣਾ ਦੇ ਘੁੱਟ ਕੋਈ।
ਬਣਾਉਣੀ ਆ।
ਬਣਾ ਦੇ। ਹੋਰ ਨਾ, ਮੈਂ ਨਹੀਂ ਪੀਂਦੀ ਪੁੱਤ, ਮੈਂ ਤਾਂ ਰੋਟੀ ਹੀ ਖਾਊਂਗੀ ਆਥਣ।
ਬੇਬੇ ਤੂੰ ਪੀਵੇਂਗੀ?
ਤੋਰੀਆਂ ਆਪਣੇ ਪੰਜ ਚਾਰ ਦਿਨਾਂ ਨੂੰ ਲੱਗਣ ਲੱਗ ਜਾਣਗੀਆਂ।
ਅੱਛਾ ਅੱਛਾ,
ਹੋਰ ਕਰੇਲੇ ਨੇ ਵੱਲਾਂ ਵਧੀਆ ਹੋ ਗਈਆਂ।
ਚੱਲ ਵਧੀਆ ਪੁੱਤ।
ਹਾਂ, ਕੱਦੂ ਹੋ ਗਏ, ਟਮਾਟਰ ਹੋ ਰਹੇ ਨੇ ਵਧੀਆ, ਬੂਝੇ ਲਾਏ ਤੇ ਜਿਹੜੇ।
ਅੱਛਾ ਅੱਛਾ,
ਹੋਰ ਬੈਂਗਣੀ ਜਿਹੀ ਹੋ ਰਹੀ ਹੈ, ਸਬਜ਼ੀ ਤਾਂ ਸਾਰੀ ਹੋ ਰਹੀ ਹੈ।
ਚੱਲ ਪੁੱਤ ਠੀਕ ਹੈ ਫਿਰ, ਥੋੜੀ ਥੋੜੀ ਸਾਰੀ ਲਾਉਣੀ ਚਾਹੀਦੀ ਹੈ, ਫਿਰ ਬਾਦਲ ਬਾਦਲ ਕੇ ਹੋ ਜਾਂਦੀ ਹੈ। ਇੱਕ ਸਬਜ਼ੀ ਤੋਂ ਤਾਂ ਜੀ ਵੀ ਲੈ ਜਾਂਦਾ ਹੈ।
ਹੂੰ। ਹੋਰ ਨਾਲੇ ਬੇਬੇ ਕਿੰਨੀ ਹੈ, ਚਾਹੇ ਆਪਦੇ ਸਬਜ਼ੀ ਲਾਏ ਬਿਨਾਂ ਕਿੱਥੇ ਸਰਦਾ ਹੈ।
ਹੈ ਕਿ ਨਾ? ਹੋਰ
ਹੂੰ।
ਅੱਜ ਆ ਉਹਦੀ ਕਾਹਦੀ ਦਾਲ ਜੀ ਧਰੀ ਹੈਗੀ, ਪਤਾ ਨੀ ਮੂੰਗੀ ਛੋਲਿਆਂ ਜਾਂਦੀ, ਆਖਿਆ ਤੀ ਮੈਂ ਘੋਟ ਲਈ।
ਚੱਲ ਵਧੀਆ ਸਮਾਂ ਹੋਰ।
ਕਦੇ ਕਦਾਈ ਕੋਈ ਡਰ ਨਹੀਂ ਹੁੰਦਾ ਪੁੱਤ।
ਹਾਂ, ਉਹ ਸਬਜ਼ੀਆਂ ਤੋਂ ਵੀ ਜੀ ਅੱਕ ਜਾਂਦਾ ਰੋਜ਼।
ਹਾਂ, ਹੋਰ ਚੱਲ ਗੰਢਾ ਗੁੰਡਾ ਖਾਧਾ ਜਾਂਦਾ ਇਹ ਦਾਲ ਨਾਲ ਤਾਂ।
ਹੂੰ ਹੂੰ।
ਸੱਚ ਮੇਰੀ ਗੱਲ ਸੁਣ ਪੁੱਤ, ਕਣਕ ਵੇਚੀ ਨੂੰ ਵੀ ਕਈ ਦਿਨ ਹੋ ਗਏ, ਬਿੰਦਰ ਆੜਤੀਏ ਨਾਲ ਹਿਸਾਬ ਕਿਤਾਬ ਕਰਿਆ ਆਉਂਦਾ, ਆਪਾਂ ਨੇ ਮਾੜੀ ਮੋਟੀ ਲਿਮਟ ਵੀ ਕਮਾਉਣੀ ਹੋਊਗੀ।
ਹੂੰ। ਕੋਈ ਗੱਲ ਨਹੀਂ ਬੇਬੇ, ਬਿੰਦਰ ਨਾਲ ਤਾਂ ਮੈਂ ਕਰ ਲੂੰ ਗੱਲ, ਮੈਂ ਕਿਹਾ ਹਜੇ ਖਾਸਾ ਰਸ ਹੈ ਮੰਡੀ 'ਚ।
ਅੱਛਾ ਅੱਛਾ।
ਹੋਰ ਮਾੜਾ ਜਿਹਾ ਉਹਨੂੰ ਹੋ ਜਾਂਦੇ ਰੈਲਾ ਜਿਹਾ।
ਅੱਛਾ।
ਹਾਂ, ਨਾਲੇ ਮੈਨੂੰ ਲੱਗਦਾ ਐਤਕੀ ਤਾਂ ਵਿਆਜ ਭਰ ਲਾਣਗੇ, ਭਰਾ ਲਾਣਗੇ ਇਕੱਲਾ, ਲੋੜ ਹੀ ਨਹੀਂ।
ਹਾਂ ਹਾਂ ਪੁੱਤ, ਕਣਕਾਂ ਘੱਟ ਹੁੰਦੀਆਂ ਨੇ, ਅੱਧੀ ਤਾਂ ਘਰੇ ਰਹਿ ਜਾਂਦੀ ਹੈ।
ਹੋਰ ਹਾਂ, ਨਾ ਨਾ ਵਿਆਜ ਹੀ ਭਰ ਦਾਂਗੇ।
ਹਾਂ, ਹਾੜੀ 'ਚ ਤਾਂ ਵਿਆਜ ਭਰਾਉਂਦੇ ਨੇ।
ਹਾਂ, ਜੀਰੀ ਵੇਲੇ ਭਰ ਦਾਂਗੇ ਸਾਰੀ।
ਹਾਂ, ਜਿਹਦੀ ਵੇਚ ਤਾਂ ਸਾਰੀ ਭਰੀ ਜਾਂਦੀ।
ਹੋਰ ਨਾਲੇ ਆਪਣੀ।
ਹਾਏ ਬੇਬੇ, ਐਤਕੀ ਤੇ ਮੈਂ ਕਣਕ ਵਧੀਆ ਹੋ ਗਈ, ਮੈਨੂੰ ਸੂਟ ਹੀ ਲੈ ਦੀ।
ਕੋਈ ਗੱਲ ਨਹੀਂ ਪੁੱਤ, ਹਿਸਾਬ ਕਿਤਾਬ ਜਿਹਾ ਕਰ ਲਈਏ, ਫੇਰ ਤੈਨੂੰ ਸੂਟ ਲੈ ਦਾਂਗੇ। ਲਿਆ ਦੀ ਪੁੱਤ ਕੁਲਦੀਪ ਇਹਨੂੰ ਸੂਟ।
ਕੋਈ ਨਹੀਂ ਮਾਂ, ਲਿਆ ਦੂੰਗਾ। ਕੋਈ ਨਹੀਂ।
ਹਾਂ, ਹੋਰ ਲਿਆ ਦੀ, ਚੱਲ ਸਾਰਾ ਦਿਨ ਕੰਮ ਕਰਦੀ ਆ ਪੁੱਤ ਇਹ ਵੀ।
ਹੋਰ ਨਾ ਨਾ ਲਿਆ ਦਿਆਂਗੇ।
ਹੋਰ।
ਮੈਂ ਬੇਬੇ ਨੂੰ ਕਹਿਣੀ ਸਿਫਾਰਸ਼ ਪਾਉਣੀ ਆ।
ਚੱਲ ਸਿਫਾਰਸ਼ ਤਾਂ ਪੁੱਤ ਕਾਹਦੀ ਐ।
ਹਾਂ ਨਾਲੇ ਮਹਾ ਕੋਈ ਗੱਲ ਨਹੀਂ, ਲਿਆ ਦਾਂਗੇ। ਨਾਲੇ ਆਪਣੀ ਕਿਹੜਾ ਮਹਾ ਲਿਮਟ ਬਾਹਲੀ ਵੱਡੀ ਹੈ, ਇੱਕ ਲੱਖ ਤੀਹ ਦੀ ਹੈ ਸਾਰੀ।
ਬਸ ਫੇਰ।
ਹੋਰ।
ਹੋਰ।
ਮੈਂ ਚਾਹ ਲੈ ਕੇ ਆਉਣੀ।
ਲਿਆ ਦੇ ਪੁੱਤ, ਚਾਹ ਦੀ ਘੁੱਟ ਲਿਆ ਦੇ।
ਤੂੜੀ ਤਾੜੀ ਵਾਲਿਆਂ ਨੇ ਪੈਸੇ ਦੇਣੇ ਨੇ, ਫਿਰ ਸਾਰਿਆਂ ਦਾ ਹਿਸਾਬ ਕਰ ਦਿਆਂਗੇ।
ਹਾਂ, ਸਾਰਿਆਂ ਦਾ ਹਿਸਾਬ ਕਿਤਾਬ ਨਿਬੇੜ ਕੇ ਫੇਰ ਦੇਖਦੇ ਆ ਕਿੰਨਾ ਕੁ ਬਚਦਾ ਕੁਛ।
ਹੋਰ। ਹਾਂ, ਉਹਦੇ ਚਾਹ ਗੁੜ ਵਾਲੇ ਦੇ, ਕੁੰਦਨ ਦੇ।
ਹੋਰ। ਹਾਂ, ਉਹਦੇ ਵੀ ਦੇਣੇ ਨੇ ਭਾਈ, ਕੋਈ ਡਾਕਟਰਾਂ ਦੇ ਦੇਣੇ ਨੇ, ਕੋਈ ਰੇਹ ਸਪਰੇਅ ਵਾਲੇ ਦੇ ਦੇਣੇ ਨੇ, ਕਵਾਲੀ ਵਰਗੇ ਦੇ।
ਸਹੀ ਗੱਲ ਹੈ ਬੇਬੇ, ਨਿੱਕੀਆਂ ਨਿੱਕੀਆਂ ਕਲਮਾਂ ਜਿਹੀਆਂ ਖਾਸੀਆਂ ਹੋ ਜਾਂਦੀਆਂ ਨੇ।
ਖਾਸੀਆਂ ਹੋ ਜਾਂਦੀਆਂ ਨੇ। ਹੋਰ ਹਿਸਾਬ ਕਿਤਾਬ ਕਰੇ ਤੋਂ ਹੀ ਪਤਾ ਲੱਗਦਾ।
ਹੂੰ।
ਐ ਨਹੀਂ ਆਪਾਂ ਨੂੰ ਅੰਨੀ ਤੇ ਪਤਾ ਲੱਗਦਾ।
ਹੋਰ।
ਹਾਂ।
ਆਹ ਪਤਾ ਨਹੀਂ ਕਿਹੜੀਆਂ ਕੁੜੀਆਂ ਆਉਂਦੀਆਂ ਨੇ।
ਮੇਰੀ ਗੱਲ ਸੁਣ ਲੈ ਭੈਣੇ, ਬੇਬੇ ਨੂੰ ਕਹਿ ਦੀ ਐਤਕੀ ਵਧੀਆ ਸੂਟ ਲਵਾਂਗੇ।
ਕੋਈ ਨਾ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ, ਮੈਨੂੰ ਤਾਂ ਸਿਆਣੀ ਨਹੀਂ ਆਈ ਤੁਹਾਡੀ।
ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ, ਹੋ ਠੀਕ ਹੋ ਪੁੱਤ?
ਠੀਕ ਠਾਕ ਵਧੀਆ, ਤੂੰ ਕਿੱਧਰ ਚੱਲੀ?
ਹਾਂ ਠੀਕ ਠਾਕ।
ਮੈਂ ਤਾਂ ਤੇਰੀ ਮਾਸੀ ਕੋਲੇ ਜਾਂਦੀ ਸੀ।
ਅੱਛਾ ਅੱਛਾ।
ਅੱਛਾ ਅੱਛਾ।
ਹਾਂ, ਤੁਸੀਂ ਹਜੇ ਹੁਣ ਆਉਣੀ ਹੋ ਹੈਂ?
ਹਾਂ, ਬਸ ਥੋੜੇ ਥੋੜੇ ਨਾਲ ਲੇਟ ਹੋ ਗਈਆਂ।
ਬਾਹਲਾ ਲੇਟ ਹੋ ਗਈਆਂ।
ਹੋਰ।
ਤੂੰ ਤਾਈ ਖੈਰ ਸੁੱਖ ਨਾਲ ਹੀ ਜਾਂਦੀ ਆ ਮਾਸੀ ਕੋਲੇ?
ਹਾਂ, ਖੈਰ ਸੁੱਖ ਨਾਲ ਹੀ ਜਾਂਦੀ ਆ। ਹਾਂ ਹਾਂ।
ਅੱਛਾ ਅੱਛਾ।
ਚੱਲ ਵਧੀਆ ਜਾਇਆ, ਮਾੜਾ ਜਿਹਾ ਟਾਈਮ ਨਾਲ ਮੁੜਿਆ ਹੀ।
ਹਾਂ, ਨਾ ਕੋਈ ਟਾਈਮ ਨਾਲ ਹੀ ਆਉਂਗੀ, ਠੰਡੇ ਠੰਡੇ ਆ ਜਾਊਂਗੀ।
ਹੋਰ ਠੀਕ ਆ ਠੀਕ ਆ, ਚੱਲ
ਹੋਰ
ਹਾਂ ਚੰਗਾ ਚੰਗਾ, ਜਾਓ ਫਿਰ ਭਾਈ।
ਜਾਇਆ, ਕੋਈ ਗੱਲ ਨਹੀਂ। ਹੈ ਨੀ।
ਆਪਾਂ ਨੂੰ ਕਹੀ ਜਾਂਦੀ ਆ, ਆਪ ਤੱਕ ਵੇਲੇ ਜਾਂਦੀ ਆ।
ਹਾਂ, ਦੇਖ ਲਾ ਹਨਾ, ਤਾਈ ਤਾਂ ਰੋਜ਼ ਹੀ ਵਗ ਜਾਂਦੀ ਆ, ਕਦੇ ਪੇਕੇ ਵਗ ਗਈ, ਕਦੇ ਭੈਣ ਕੋਲੇ ਵਗ ਗਈ, ਕਦੇ ਕਿਤੇ ਵਗ ਗਈ, ਐਂ ਤੁਰੀ ਫਿਰਦੀ ਰਹਿੰਦੀ ਆ।
ਸਹੀ ਗੱਲ ਹੈ, ਤਾਂ ਹੀ ਤਾਂ ਘਰੇ ਕਲੇਸ਼ ਰਹਿੰਦਾ, ਨੂੰਹ ਤਾਂ ਹੀ ਟੱਪਦੀ ਆ ਵੀ ਘਰੇ ਨਹੀਂ ਖੜਦੀ ਇਹ।
ਹਾਂ, ਹਲੇ ਅਗਲਾ ਕਹਿੰਦਾ ਨੂੰਹਾਂ ਮਾੜੀਆਂ ਨੇ, ਜਦੋਂ ਘਰੇ ਨਹੀਂ ਖੜਦੀ ਫਿਰ ਅਗਲਾ ਕੀ ਕਰੂਗਾ, ਭੈਣ ਚਦਾਊਗਾ।
ਹਾਂ ਸਹੀ ਗੱਲ ਹੈ।
ਹੂੰ, ਬੋਲਣਾ ਤਾਂ ਹੈਗਾ ਅਗਲੇ ਨੇ।
ਚੱਲ ਮੇਰੀ ਗੱਲ ਸੁਣ ਲੈ, ਬੇਬੇ ਨੂੰ ਕਹਿ ਦੀ ਐਤਕੀ ਵਧੀਆ ਸੂਟ ਲੈਣਾ ਆਪਾਂ।
ਨਹੀਂ ਕਹਿ ਦੂੰਗੀ, ਆਪ ਤੂੰ ਲੁਕ ਜਿਆ ਕਰ, ਮੇਰਾ ਨਾਮ ਬਦਨਾਮ ਕਰਾ ਦਿਆ ਕਰ।
ਹਾਂ ਉਹ ਤੇਰੀ ਗੱਲ ਮੰਨ ਲੈਂਦੀ ਆ, ਮੇਰੀ ਮੰਨਦੀ ਨਹੀਂ ਹੈ। ਚੱਲ ਆ ਜਾ।
ਹੂੰ, ਚੱਲ ਠੀਕ ਆ, ਚੰਗਾ ਚੱਲ ਕੇ ਅੰਦਰ ਦੇਖੀਏ ਕੀ ਕਹਿੰਦੇ ਨੇ।
ਉਹ ਬੈਠੇ ਨੇ ਮਾਂ ਪੁੱਤ ਗੱਲਾਂ ਮਾਰ।
ਚੱਲ ਪੁੱਤ, ਚਾਹ ਦੀ ਘੁੱਟ ਪੀ ਕੇ ਨਾ ਕੰਮ ਜਾਂ ਨਿਬੇੜਦੀ।
ਕੋਈ ਨਾ ਮਾਂ, ਕੋਈ।
ਲੈ ਆ ਗਈਆਂ ਜਸਪ੍ਰੀਤ ਹੋਰੀ ਹੈ। ਨਹੀਂ ਮੈਂ ਛੱਡ ਕੇ ਜਾਵਾਂ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋ ਜਸਪ੍ਰੀਤ?
ਹਾਂ ਬਾਈ ਠੀਕ ਠਾਕ ਵਧੀਆ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਅਮਨ, ਠੀਕ ਹੈ?
ਠੀਕ ਹੈ ਬਈ। ਲੈ ਬਾਈ ਤਾਂ ਮੇਰੇ ਮੋਢੇ ਤੇ ਹੱਥ ਧਰ ਦਿੰਦਾ, ਮੈਂ ਬਾਈ ਦੇ ਮੋਢੇ ਤੇ।
ਚੱਲ ਕੋਈ ਨੀ, ਬਹਿ ਜਾਓ।
ਕੋਈ ਗੱਲ ਨਹੀਂ ਪੁੱਤ, ਤੁਹਾਡਾ ਕਿਹੜਾ ਬਾਹਲਾ ਫਰਕ ਹੈ,
ਬਹਿ ਗਏ ਬਾਈ।
ਹੋਰ ਹੈ ਬੇਬੇ,
ਥੋੜਾ ਥੋੜਾ ਫਰਕ ਹੈ। ਹੈ
ਹਾਂ
ਭਾਬੀ ਨੀ ਦੀਦੀ?
ਉਹ ਇੱਥੇ ਹੀ ਹੈ ਪੁੱਤ, ਅੰਦਰ ਹੀ ਹੈ।
ਅੱਛਾ,
ਹਾਂ।
ਅੱਛਾ,
ਮਾਂ ਕਿਤੇ ਪੇਕੇ ਪੂਕੇ ਵਗ ਗਈ।
ਨਾ ਨਾ।
ਉਹਨੂੰ ਵਿਚਾਰੀ ਨੂੰ ਕੰਮ ਹੀ ਲਾਈ ਰੱਖਿਆ ਕਰੋ ਤੁਸੀਂ।
ਹੋਰ ਪੁੱਤ, ਕੰਮ ਤਾਂ
ਆਪਾਂ ਨੂੰ ਤਾਂ ਲੋਹਾ ਆਉਂਦਾ
ਲੈ
ਸੁੱਖ ਨਾਲ ਕਰਨੀ ਹੈ।
ਭਾਬੀ ਦਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ, ਠੀਕ ਆ?
ਠੀਕ ਹੋ?
ਸਤਿ ਸ੍ਰੀ ਅਕਾਲ ਭਾਬੀ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ। ਠੀਕ ਠਾਕ, ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ। ਚੰਗਾ।
ਕੋਈ ਨਾ
ਹਾਂ, ਲਿਆ ਦੇ ਪੁੱਤ। ਹੋਰ ਪੁੱਤ, ਇੱਥੇ ਲਾਤੀਆਂ ਤੇ ਕਿ ਗਾਹਾਂ ਉਤਰ ਕੇ ਆਈਆਂ?
ਬੇਬੇ, ਮੋੜ ਤੇ ਲਾਤਾ ਸੀ ਸਾਨੂੰ, ਉੱਥੇ ਤੁਰ ਕੇ ਆਈਆਂ ਅਸੀਂ ਤਾਂ।
ਲੈ ਦੱਸ, ਤੁਸੀਂ ਫੋਨ ਕਰ ਦਿੰਦੀਆਂ, ਭਾਈ ਲੈ ਆਉਂਦਾ ਸੋਨੂੰ।
ਇੱਧਰ ਆ ਜਸਪ੍ਰੀਤ।
ਚਲੋ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਤੁਰੇ ਆਈਆਂ ਸੀ।
ਅੱਛਾ ਅੱਛਾ। ਚੱਲ ਹੋਰ ਸੁਣਾ, ਉੱਥੇ ਖੈਰ ਸੁੱਖ ਹੈ ਸਾਰੀ?
ਹਾਂ ਬੇਬੇ ਸਾਰੇ ਠੀਕ ਠਾਕ ਵਧੀਆ, ਤੁਸੀਂ ਦੱਸੋ?
ਚੱਲ ਚੰਗੀ ਗੱਲ, ਠੀਕ ਹੈ ਪੁੱਤ, ਵਧੀਆ।
ਪਾਣੀ ਜੱਸ।
ਹਾਂ।
ਹੋਰ ਦਾਣਾ ਫੱਕਾ ਕੱਢ ਲਿਆ ਤੁਸੀਂ?
ਹਾਂ ਬੇਬੇ, ਨਿਬੜ ਗਿਆ ਕੰਮ।
ਅੱਛਾ ਅੱਛਾ, ਤਾਂ ਹੀ ਆ ਗਈਆਂ, ਨਿਬੜ ਗਿਆ ਕੰਮ।
ਹੂੰ।
ਹੋਰ ਬੇਬੇ, ਸਾਡਾ ਵੀ ਹੱਕ ਬਣਦਾ ਸੀ ਹੁਣ ਆਉਣ ਦਾ।
ਹੈਂ,
ਹਾਂ।
ਹੈ, ਆਪਦੇ ਹਾੜੀ ਦੇ ਕੱਪੜੇ ਲੈਣ ਆਇਆ ਸੀ ਵੀ।
ਲੈ ਦੇਖ ਲੈ।
ਕੋਈ ਨੀ ਕੋਈ ਨੀ, ਦਵਾ ਦਿਆਂਗੇ ਫਿਰ। ਹੋਰ
ਹੋਰ ਮੈਂ ਕਿਹਾ ਹੁਣ ਤਾਂ ਕਰ ਲਿਆ ਹੋਣਾ ਹਿਸਾਬ ਕਿਤਾਬ, ਚੱਲੀਏ ਕੇਰਾ।
ਹਾਂ।
ਆ ਪਹਿਲਾਂ ਕਰਕੇ ਹਟੀ ਆ ਬੇਬੇ ਮੇਰੇ ਨਾਲ ਗੱਲ, ਕਹਿੰਦੀ ਹਿਸਾਬ ਕਿਤਾਬ ਪੁੱਛ ਲਾਂਦਾ ਆੜਤੀ ਨੂੰ ਕਰ ਲਾਂਦੇ। ਮੈਂ ਕਿਹਾ ਕੋਈ ਗੱਲ ਨੀ ਬੇਬੇ, ਮਾੜਾ ਜਿਹਾ ਲੰਘ ਜਾਣ ਦੇ ਭੀੜ ਜੀ, ਕਰ ਆਵਾਂਗੇ।
ਹੋਰ
ਫਿਰ ਅਸੀਂ ਤਾਂ ਮਾੜਾ ਜਿਹਾ ਪਹਿਲਾਂ ਆ ਗਈਆਂ ਹਨਾ।
ਹੋਰ
ਕੋਈ ਨੀ, ਤੁਹਾਡੇ ਕੇ ਜੋਗਰੇ ਤਾਂ ਹੈਗੇ ਨੇ।
ਆਏ ਨਹੀਂ ਪਤਾ ਬੇਬੇ, ਸਾਨੂੰ ਪਹਿਲਾਂ ਆਈਆਂ ਭਾਵੇਂ ਮਗਰੋਂ ਆਈਆਂ, ਸਾਨੂੰ ਵਧੀਆ ਸੂਟ ਦਵਾ ਦੀ ਹੁਣ।
ਸਾਡੀ ਤਾਂ ਨਣਦ ਦਾ ਸ਼ਗਨ ਹੈਗਾ।
ਕੋਈ ਗੱਲ ਨੀ ਪੁੱਤ।
ਹਾਂ।
ਅੱਛਾ ਅੱਛਾ।
ਹੋਰ।
ਹੋਰ ਅਸੀਂ ਆਖਿਆ ਬੇਬੇ ਤੋਂ ਲੈ ਕੇ ਆਉਣੇ ਆ ਕੱਪੜੇ, ਅਸੀਂ ਤਾਂ ਕਹਿ ਕੇ ਆਏ ਹਾਂ।
ਟੋਡੇ ਬਹਾਨੇ ਨਾਲ ਮੈਂ ਵੀ ਲੈ ਲੂੰ।
ਹਾਂ ਭਾਬੀ, ਕੋਈ ਗੱਲ ਨਹੀਂ।
ਹਾਂ, ਭਾਬੀ ਨੂੰ ਵੀ ਦਵਾ ਦਾਂਗੇ।
ਕਹਿ ਕੇ ਹਟੀ ਹੈ ਪਹਿਲਾਂ ਆ ਕਿ ਮੈਨੂੰ ਐਤਕੀ ਵਧੀਆ ਜਿਹਾ ਸੂਟ ਲੈ ਦਿਓ। ਮੈਂ ਕਿਹਾ ਕੋਈ ਗੱਲ ਨੀ ਪੁੱਤ, ਹਿਸਾਬ ਕਿਤਾਬ ਕਰ ਲਈਏ, ਤੈਨੂੰ ਵਧੀਆ ਸੂਟ ਲਿਆ ਦਾਂਗੇ। ਤੁਹਾਡਾ ਤਾਂ ਮੈਨੂੰ ਪਤਾ ਹੀ ਨਹੀਂ ਸੀ ਵੀ ਤੁਸੀਂ ਵੀ ਆਉਂਗੀ।
ਚੱਲ ਕੋਈ ਗੱਲ ਨੀ, ਹਿਸਾਬ ਕਿਤਾਬ ਮਗਰੋਂ ਕਰੀ ਜਾਏ, ਹੁਣ ਸੂਟ ਦਵਾ ਦੇ ਸਾਨੂੰ ਪਹਿਲਾਂ।
ਹਾਂ,
ਲੈ ਦੇਖ ਲੈ ਕੁਲਦੀਪ।
ਹਾਂ ਕੋਈ ਨੀ ਫਿਰ, ਕੋਈ ਨੀ, ਅਸੀਂ ਕਿਹੜਾ ਭੱਜਦੇ ਆ ਉੱਥੋਂ, ਤਿੰਨੇ ਵਗ ਜਿਓ ਚਾਹੇ ਹੈ।
ਬੇਬੇ ਕੰਜੂਸੀ ਕਰਦੀ ਆ ਬਾਈ ਮਾੜੀ ਜੀ।
ਹੋਰ ਨਾ ਨਾ।
ਨਾ ਕੰਜੂਸੀ ਤਾਂ ਕਾਹਨੂੰ ਕਰਦੀ ਆ, ਉਸ ਗੱਲ ਵਾਂਗੂ ਆ ਕੇ ਪਿੰਡ ਬੰਨਿਆ ਨੀ ਮੰਗ ਤੇ ਪਹਿਲੀ ਵਰਗੇ।
ਹੂੰ।
ਦੇਖ ਲੈ।
ਅੱਜ ਹਿਸਾਬ ਨਹੀਂ ਕਿਤਾਬ ਨਹੀਂ।
ਦੇਖ ਲੈ ਦੇਖ ਲੈ। ਹੈ ਬੇਬੇ, ਅਸੀਂ ਮੰਗਤੇ ਬਣ ਗਏ ਫਿਰ? ਨਾ ਅਸੀਂ ਇਸ ਘਰ ਦੀਆਂ ਧੀਆਂ
ਨਹੀਂ ਨਹੀਂ ਧੀਏ, ਇਹ ਤਾਂ ਇੱਕ
ਮੈਂ ਚਾਹ ਬਣਾ ਕੇ
ਹਾਂ।
ਕਹਾਵਤ ਹੈ, ਮੰਗਤੇ ਤਾਂ ਸੁੱਖ ਨਾਲ ਕਾਹਨੂੰ ਬਣ ਗਏ।
ਮੇਰੀ ਗੱਲ ਸੁਣ, ਜਿਹੜੇ ਸੂਟ ਤੇ ਹੱਥ ਰੱਖਣਗੀਆਂ ਨਾ ਭੈਣਾਂ, ਉਹੀ ਦਵਾ ਦੀ।
ਠੀਕ ਹੈ ਜੀ, ਠੀਕ ਹੈ, ਸੱਤ ਵਜੇ।
ਹਾਂ ਹੋਰ ਹੂੰ।
ਲੈ, ਸਾਡੀ ਭਾਬੀ ਤਾਂ ਕਿੰਨਾ ਖੁਸ਼ ਹੋ ਗਈ।
ਨਾ ਨਾ ਪੁੱਤ। ਹਾਂ, ਨਾ ਨਾ ਪੁੱਤ, ਸੂਟ ਸੋਨੂੰ ਲੈ ਕੇ ਦੇਵਾਂਗੇ ਵਧੀਆ।
ਬਥੇਰਾ ਵੱਡਾ ਦਿਲ ਆ ਭਾਬੀ ਦਾ ਵਿਚਾਰੀ ਦਾ।
ਹੁਣ ਦੇਖੀ ਬੇਬੇ, ਪਤਾ ਕੀ ਹੋ ਗਿਆ?
ਹੂੰ।
ਨਹੀਂ ਅਸੀਂ ਲੈ ਵੀ ਆਉਂਦੇ, ਘਰੋਂ ਵੀ ਲੈ ਲੈਂਦੇ ਕੱਪੜੇ, ਘਰੋਂ ਵੀ ਸਾਨੂੰ ਵੈਸੇ ਕੁਛ ਕਹਿੰਦੇ ਨਹੀਂ।
ਅੱਛਾ
ਮੈਂ ਕਿਹਾ ਸਾਡਾ ਹੱਥ ਜਿਹਾ ਤੰਗ ਹੋ ਰਿਹਾ ਥੋੜਾ ਜਿਹਾ, ਅਸੀਂ ਜ਼ਮੀਨ ਜੀ ਲੈਤੀ ਸੀ ਕਿੱਲਾ ਕੁ ਵਾਹਣ ਦਾ,
ਹਾਂ।
ਅੱਛਾ।
ਉਹਦੇ ਕਰਕੇ ਅਸੀਂ ਆਖਿਆ ਆਪਾਂ ਬੇਬੇ ਹੋਰਾਂ ਤੋਂ ਲੈ ਆਉਂਦੇ ਆ ਕੱਪੜੇ।
ਚੱਲ ਕੋਈ ਗੱਲ
ਹੋਰ
ਚੱਲ ਬਾਹਲੀ ਵਧੀਆ ਗੱਲ ਹੈ ਭਾਈ, ਵਧਾਈਆਂ
ਨੀ ਧੀਏ। ਹੈ, ਕੋਈ ਨੀ।
ਹੋਰ ਬਈ,
ਹੂੰ।
ਹੈਂ।
ਹੋਰ
ਰੱਬ ਸੋਨੂੰ ਵੀ ਵਧਾਵੇ ਬਈ।
ਪਰਮਾਤਮਾ ਸਭ ਨੂੰ ਵਧਾਵੇ ਬਾਈ।
ਚੱਲ ਪੁੱਤ ਵਧੀਆ ਹੋ ਗਿਆ, ਜ਼ਮੀਨ ਲੈ ਲਈਏ, ਦੋ ਖੁੱਡ ਰਲੇ ਹੀ ਨੇ।
ਹਾਂ ਹਾਂ
ਹਾਲੇ ਰਜਿਸਟਰੀ ਨਹੀਂ ਹੋਈ ਹੈਗੀ
ਅੱਛਾ।
ਹੂੰ।
ਤੇ ਫੇਰ ਅਸੀਂ ਡੱਬੇ ਲੈ ਕੇ ਆਵਾਂਗੇ।
ਚੱਲ ਕੋਈ ਨੀ ਪੁੱਤ,
ਹੋਰ
ਕੋਈ ਨੀ,
ਜਿਉਂਦੇ ਵਸਦੇ ਰਹੋ। ਐਂ
ਚੱਲ
ਸਭ ਕੁਝ।
ਹੁੰਦਾ।
ਅਸੀਂ ਬਣ ਜੂਗੀ ਮਾਂ ਵਿੱਚ ਹੀ ਜ਼ਮੀਨ ਵਧੀਆ ਸਮਾਂ, ਜੇ ਫੂਸੀ ਫੂਸੀ ਪੂੜੇ ਪਕਾਵਾਂਗੇ ਫੇਰ ਹੀ ਆ।
ਹਾਂ।
ਹਾਂ, ਇਹ ਤਾਂ
ਹੋਰ।
ਜੇ ਹੁਣ ਬਾਹਲਾ ਖਰਚ ਕਰਾਂਗੇ ਤੈਨੂੰ ਪਤਾ ਫੇਰ ਤਾਂ ਕਿੱਥੇ ਜ਼ਮੀਨਾਂ ਜੁੜਨਗੀਆਂ।
ਹੈ ਪੁੱਤ। ਨਾ ਨਾ ਪੁੱਤ, ਅੱਜ ਕੱਲ ਮਹਿੰਗਾਈ ਦੇ ਟਾਈਮ 'ਚ ਜ਼ਮੀਨਾਂ ਬਣਾਉਣੀਆਂ ਬਹੁਤ
ਜੱਸ ਚਾਹ ਆ,
ਭਾਬੀ ਚਾਹ ਨੂੰ ਤਾਂ
ਔਖੀਆਂ ਨੇ।
ਤੁਸੀਂ ਚਾਹ ਲੈ।
ਕੀ ਸੀ।
ਚੱਲ ਕੋਈ ਨੀ।
ਚਾਹ ਤਾਂ-
ਬਣਾਈ ਬੈਠੀ ਸੀ ਭਾਬੀ।
ਹੋਰ
ਇਹ ਤੇਰੇ ਬਾਈ ਕਹਿੰਦਾ ਚਾਹ ਬਣਾ ਕੇ ਦੇ, ਕੰਮ ਤੋਂ ਆਇਆ ਸੀ ਆਪਣੇ ਇੱਧਰ ਸਬਜ਼ੀ ਕੁੱਟਦਾ ਸੀ।
ਮੈਂ ਹੁਣ ਉਧਰ ਸਬਜ਼ੀ ਜੀ ਕੁੱਟ ਕੇ ਆਇਆ ਸੀ।
ਅੱਛਾ
ਬੇਬੇ,
ਅੱਛਾ ਬਈ,
ਅੱਛਾ।
ਤੂੰ ਚਾਹ ਪੀਵੇਂਗੀ?
ਪੁੱਤ ਮੈਂ ਨਹੀਂ ਪੀਂਦੀ।
ਸਬਜ਼ੀ ਲਾ ਰੱਖੀ ਆ ਬਈ ਬਾਬਾ?
ਸਬਜ਼ੀ ਹੈਗੀ ਆ ਆਪਣੇ ਖਾਣ ਕੇ ਜੋਗਰੀ।
ਚੱਲ ਵਧੀਆ ਸਮਾਂ, ਕੀ ਆ ਮੁੱਲ ਦੀਆਂ ਸਬਜ਼ੀਆਂ ਚ,
ਅੱਛਾ। ਹੋਰ।
ਹੋਰ
ਰਿਆਂ ਸਪਰੇਆਂ ਵਾਲੀਆਂ ਹੁੰਦੀਆਂ ਨੇ,
ਥੋੜੀ ਥੋੜੀ ਸਾਰੀ ਲਾ ਲੈਂਦਾ। ਹਾਂ, ਥੋੜੀ ਥੋੜੀ ਸਾਰੀ ਲਾ ਲੈਂਦਾ।
ਬਾਕੀ ਮਹਿੰਗੀ ਵੀ ਬਥੇਰੀ ਹੋ ਰਹੀ ਹੈ ਸਬਜ਼ੀ।
ਮਹਿੰਗੀ ਵਾਲੀ ਹੋ ਰਹੀ ਆ। ਹੋਰ
ਨਾ ਮੈਨੂੰ ਤਾਂ ਸ਼ੌਂਕ ਹੀ ਆ ਭੈਣੇ, ਤੁਹਾਨੂੰ ਪਤਾ ਤਾਂ ਹੈਗਾ, ਮੈਂ ਤਾਂ ਮਾੜੀ ਮੋਟੀ ਲਾ ਹੀ ਲੈਣਾ ਹੁੰਦਾ।
ਹਾਂ ਹਾਂ, ਉਹੀ ਤਾਂ ਗੱਲ ਆ, ਵਧੀਆ ਗੱਲ ਆ ਬਈ, ਐਵੇਂ ਜ਼ਰੂਰੀ ਆ।
ਹੂੰ।
ਹੁਣ ਮੇਰੀ ਗੱਲ ਸੁਣੋ, ਇੱਕ ਸੌ ਵੀਹ ਰੁਪਏ ਕਿੱਲੋ ਤੋਰੀਆਂ,
ਹਾਂ ਲਾਹੌਰ।
ਹਾਂ ਪੁੱਤ, ਹੋਰ।
ਭਿੰਡੀਆਂ ਭਿੰਡੀਆਂ ਜਵਾਕ ਜੇ ਕਹਿਣਗੇ ਭਿੰਡੀਆਂ ਖਾਣੀਆਂ, ਇੰਨੀਆਂ ਮਹਿੰਗੀਆਂ ਭਿੰਡੀਆਂ ਕਿੱਥੋਂ ਖਵਾ
ਭਿੰਡੀਆਂ ਕਿੰਨੀਆਂ ਮਹਿੰਗੀਆਂ।
ਹਾਂ, ਸੱਚੀ ਗੱਲ ਹੈ ਭਾਈ, ਜਦੋਂ ਥਾਂ ਹੈਗਾ ਚੱਲ ਲਾ ਲੈਂਦਾ, ਨੇੜੇ ਆ ਨਾਲੇ।
ਦੀਆਂ ਮੈਂ ਕਿਹਾ ਸਾਨੂੰ। ਹੂੰ।
ਹਾਂ, ਸਾਡੇ ਵੀ ਲਾਡੀ ਲਾ ਕੇ ਆਇਆ ਸੀ,
ਹੋਰ। ਅੱਛਾ
ਹੂੰ।
ਹੁਣ ਲਾ ਕੇ ਆਇਆ, ਜਿਹੜੇ ਰਹਿੰਦੇ ਸੀ ਕੁਛ ਤਾਂ ਲਾ ਰੱਖੀਆਂ ਸੀ, ਹੁਣ ਲਾਇਆ ਆ।
ਅੱਛਾ। ਅੱਛਾ।
ਚੱਲ ਚੰਗੀ
ਹੋਰ
ਹੋਰ ਹੋਰ ਮੈਂ ਕਿਹਾ ਭਾਈ ਲਾ ਲਿਆ ਕਰੋ ਸਬਜ਼ੀ ਤਾਂ, ਸਬਜ਼ੀ ਤਾਂ ਮੁੱਲ ਲਓ ਹੈਂ, ਸੁੱਖ ਨਾਲ ਵਾਹਣ ਹੈ।
ਗੱਲ ਆ ਪੁੱਤ। ਹਾਂ। ਹੋਰ।
ਜੇ ਆਪਾਂ ਵੀ ਕਿਸਾਨ ਵੀ ਜਾ ਕੇ ਮੁੱਲ ਲੈ ਕੇ ਆਵਾਂਗੇ ਸਬਜ਼ੀ, ਫਿਰ ਕੀ ਫਾਇਦਾ?
ਮੁੱਲ ਲੈਣ ਲੱਗ ਗਏ।
ਨਾਲ ਮੁੱਲ ਦੀਆਂ ਵਧੀਆ ਨਹੀਂ ਹੁੰਦੀਆਂ ਪੁੱਤ, ਬਾਲੀਆਂ ਸਪਰੇਆਂ ਸਪਰੂਆਂ ਜਿਹੀਆਂ ਪਾ।
ਸਵਾਦ ਹੀ ਨਹੀਂ ਬਣਦੀਆਂ, ਹੋਰ ਹੀ ਸਵਾਦ ਨਹੀਂ
ਸਵਾਦ ਹੀ ਨਹੀਂ ਬਣਦੀ ਹੈਗੀ ਸਬਜ਼ੀ।
ਹਾਂ,
ਬਣਦੀ।
ਨਾ ਨਾ, ਆਪਾਂ ਤਾਂ ਪਿੰਡਾਂ 'ਚ ਬੈਠੇ ਆ ਹੈ, ਲੋਕ
ਹੋਰ ਦੱਸ ਪੁੱਤ।
ਹੋਰ
ਹਾਂ,
ਤਾਂ ਮਾੜਾ ਮੋਟਾ ਸ਼ਹਿਰਾਂ 'ਚ ਪਾ ਪਾ ਮਿੱਟੀ ਮੰਜੇ ਦੇ ਥਾਂ ਚ ਲਾਉਂਦੇ ਨੇ।
ਲਾਉਂਦੇ ਨੇ ਭਾਈ, ਲਾਉਂਦੇ
ਹੋਰ ਹੋਰ ਬਾਈ।
ਅਗਲਾ ਤਾਂ
ਨੇ,
ਗਮਲਿਆਂ 'ਚ ਹੀ ਲਾਈ ਬੈਠੇ ਨੇ ਬਥੇਰੇ।
ਕੱਚਾ ਥਾਂ ਭਾਲਦਾ, ਸ਼ਹਿਰਾਂ 'ਚ ਤਾਂ ਬਾਹਲਾ ਔਖਾ ਹੈ ਇਹ ਚੀਜ਼ਾਂ।
ਕੋਠਿਆਂ ਤੇ ਲਾ ਲੈਂਦੇ ਨੇ। ਹੋਰ।
ਬਹਿ ਜਾ ਭਾਬੀ ਤੂੰ ਵੀ।
ਹੋਰ ਦੱਸ ਪੁੱਤ। ਆ- ਅਮਨ, ਬਿੰਦਰ ਦਾ ਫੋਨ ਆ ਜਾਂਦਾ ਪੁੱਤ?
ਹੁਣ ਚਾਰ ਦਿਨ ਲਾ ਕੇ ਜਾਇਓ।
ਹਾਂ ਬੇਬੇ, ਆ ਜਾਂਦਾ ਫੋਨ।
ਅੱਛਾ ਅੱਛਾ, ਠੀਕ ਠਾਕ ਹੈ?
ਹਾਂ ਹਾਂ, ਠੀਕ ਠਾਕ ਹੈ, ਵਧੀਆ। ਉਹ ਵੀ ਕਹਿੰਦਾ ਸੀ, ਕਹਿੰਦਾ ਦੋ ਤਿੰਨ ਮਹੀਨਿਆਂ ਨੂੰ ਆਉਂਗਾ ਮੈਂ।
ਅੱਛਾ, ਚੱਲ ਚੰਗਾ ਪੁੱਤ,
ਹੂੰ।
ਹੋਰ
ਜਦੋਂ ਆਇਆ ਨਾ ਮਿਲ ਕੇ ਜਾਵੇ।
ਹਾਂ, ਉਦੋਂ ਅਸੀਂ ਨਾ ਗੱਡੀ ਤੇ ਆਵਾਂਗੇ ਸਾਰਾ ਟੱਬਰ।
ਚੰਗਾ ਪੁੱਤ।
ਉਹ ਤਾਂ ਪਤੰਦਰ
ਹੋਰ ਟੈਨਸ਼ਨ ਨਾ ਲਓ, ਉਹ ਸਾਡਾ ਵਾਧੂ ਖਰਚਾ ਕਰਾ ਕੇ ਜਾਵਾਂਗੇ।
ਚੰਗਾ, ਕੋਈ ਨੀ ਕੋਈ ਨੀ।
ਉਹ ਤਾਂ ਲੰਮੀਆਂ ਤਰੀਕਾਂ ਹੀ ਪਾਉਂਦਾ ਹੁੰਦਾ ਦੋ ਤਿੰਨ ਮਹੀਨਿਆਂ ਨੂੰ।
ਮੈਨੂੰ ਤਾਂ ਲੱਗਦਾ ਨੀ, ਕਹਿ ਦਿੰਦਾ ਦੋ ਤਿੰਨ ਮਹੀਨਿਆਂ ਨੂੰ, ਕਿੰਨੇ ਵਾਰੀ ਹੋ ਗਿਆ, ਆਉਂਦਾ ਹੈ ਨਹੀਂ ਹਜੇ।
ਹੋਰ
ਹੈ।
ਬਸ ਫਿਰ ਉਹੀ ਕਹਿ ਦਿੰਦਾ ਗਾਹਾਂ ਆਊਂਗਾ ਗਾਹਾਂ, ਸਾਨੂੰ ਬਸ ਲਾਰਾ ਲਾਈ ਰੱਖਦਾ ਗਾ। ਅਸੀਂ ਕਹਿ
ਹਾਂ,
ਕੰਮ ਹੀ ਇਹੋ ਜਿਹੇ ਹੋ ਗਏ ਬੇਬੇ, ਉਲਝ ਜਾਂਦਾ ਬੰਦਾ ਜਾ ਕੇ।
ਦਿੰਨੇ ਆ ਵੀ ਭਾਈ ਕਦੋਂ ਆਵੇਂ ਕਦੋਂ ਆਵੇਂਗਾ,
ਇਹਨਾਂ ਨਾਲ ਤੁਸੀਂ ਕੰਮ ਨਿਬੇੜ ਲੈਣਾ ਛੇਤੀ ਛੇਤੀ।
ਹੋਰ
ਹੈ।
ਸਾਨੂੰ ਹੌਸਲਾ ਜਿਹਾ ਵੱਧ ਜਾਂਦਾ।
ਹੋਰ ਤੁਸੀਂ ਨਿਬੇੜ ਲਿਆ ਜਸਪ੍ਰੀਤ ਤੂੜੀ ਦਾਣੇ ਦਾ?
ਹਾਂ
ਹਾਂ ਬਈ, ਸਾਰਾ ਨਿਮੇੜ ਲਿਆ।
ਚਲ।
ਕੱਲ ਕੱਲ ਪਰਸੋਂ ਹੀ ਬਣਾ ਕੇ ਹਟਿਆ ਤੂੜੀ, ਤੇ ਬਸ ਨਾਲ ਦੀ ਨਾਲ ਬੰਦੇ ਪਾ ਗਏ।
ਹੂੰ ਹੂੰ। ਆਹੋ, ਐਤਕੀ ਤਾਂ ਫਿਰ ਤਾਂ ਨਾਲ ਹੀ ਆਏ।
ਹੁਣ ਤਾਂ ਕੰਮ ਬਸ ਨਾਲ ਹੀ ਮਸ਼ੀਨ ਦੇ ਨਾਲ ਹੀ ਬੰਦੇ ਨੇ,
ਹੋਰ
ਹਾਂ,
ਹੋਰ ਨਾਲ ਦੀ ਨਾਲ ਕੰਮ ਨਿਬੜੀ ਜਾਂਦਾ ਗਾ।
ਹੋਰ ਪਹਿਲਾਂ ਹੀ
ਹੋਰ ਇੱਕ ਦਿਨ ਚ ਹੀ
ਸਹੀ ਗੱਲ ਹੈ।
ਔਖਾ ਹੁੰਦਾ ਸੀ ਥੋੜਾ ਜਿਹਾ
ਹੋਰ
ਨਿਬੜ ਜਾਂਦਾ ਪੁੱਤ।
ਜ਼ਿਆਦਾ।
ਪਹਿਲਾਂ ਲੋਕ ਦਿਹਾੜੀ ਭਾਲਦੇ ਫਿਰਦੇ ਰਹਿੰਦੇ, ਦੁਖੀ ਹੋਈ ਜਾਂਦੇ।
ਹੋਰ।
ਉਹ ਹੁਣ ਤਾਂ ਭਾਈ ਪੈਸਾ ਚਾਹੀਦਾ, ਕੁਛ ਮਰਜ਼ੀ ਕਰਾ ਲਾ।
ਹਾਂ ਬਈ ਸਹੀ ਗੱਲ ਆ।
ਹਾਂ, ਉਹੀ ਗੱਲ।
ਨਾਲੇ ਮਾਸੀ ਠੀਕ ਹੈ, ਮੈਂ ਕਿਹਾ ਹੁਣ ਚਾਰ ਦਿਨ ਲਾ ਕੇ ਜਾਇਓ, ਮਾਸੀ ਕੰਮ ਤਗੜੀ ਹੈ, ਕਰ ਲੂਗੀ ਆਪੇ।
ਹਾਂ
ਕੰਮ ਤਾਂ ਕਰ ਲੂਗੀ ਭਾਬੀ, ਤੈਨੂੰ ਪਤਾ ਇੰਨੇ ਦਿਨ ਕਿੱਥੇ ਰਿਹਾ ਜਾਂਦਾ, ਫਿਰ ਤੈਨੂੰ ਪਤਾ ਤਿਆਰੀਆਂ ਵੀ ਕਰਨੀਆਂ ਕੁੜੀ ਦੇ ਸ਼ਗਨ ਦੀਆਂ।
ਹੋਰ
ਚਲ ਹੁਣ ਦੋ ਦਿਨ ਤਾਂ ਲਾਈ ਜਾਓ ਫਿਰ।
ਚੱਲ ਕੋਈ ਨੀ, ਇੱਕ ਦਿਨ ਲਾ ਜਾਂਗੇ, ਅੱਜ ਤਾਂ ਅਸੀਂ ਰਹਾਂਗੇ, ਕੱਲ ਨੂੰ ਵਗ ਜਾਂਗੇ।
ਕੱਲ ਨੂੰ ਵਗ ਜਾਂਗੇ ਬਾਈ।
ਦੇਖ ਲੈ, ਇੱਕ ਦਿਨ ਲਾ ਜਾਣਗੇ, ਆਥਣੇ ਆਈਆਂ ਜਮਾ ਆਥਣੇ।
ਹੋਰ ਕੋਈ ਨੀ, ਤੁਸੀਂ ਆਉਂਦੇ ਵੀ ਨੀ, ਆਥਣੇ ਵੀ ਨੀ ਆਉਂਦੇ ਸਾਡੇ ਕੋਲੇ, ਦੇਖ ਲੈ ਗੱਲਾਂ ਕਰਦੇ।
ਬਸ ਸੋਨੂੰ ਪਤਾ ਕਿੰਨਾ ਚਿਰ ਹੋ ਗਿਆ ਗਿਆ ਨੂੰ?
ਹਾਂ
ਦੋ ਸਾਲ ਹੋ ਗਏ।
ਚੱਲ ਕੋਈ ਨੀ, ਆ ਮਾੜਾ ਜਿਹਾ ਸਾਂਭ ਲਈਏ, ਕੰਮ ਧੰਦਾ ਹੋ ਜਾਣ ਦੇ
ਬੇਬੇ ਕੋ ਗੋਡਿਆਂ ਦਾ ਕਰਕੇ ਬੇਬੇ
ਹਾਂ,
ਹੈਂ।
ਕੰਮ ਨਹੀਂ ਹੁੰਦਾ,
ਹਾਂ।
ਹੋਰ ਪੁੱਤ, ਮੈਥੋਂ ਕੰਮ
ਰੁਕਦੇ ਨੇ।
ਹਾਂ, ਬੇਬੇ ਦਾ ਔਖਾ ਹੋ ਜਾਂਦਾ।
ਨਹੀਂ ਹੁੰਦਾ ਧੀਏ, ਕੀ ਕਰਾਂ ਪੁੱਤ?
ਬੇਬੇ ਲੈ ਥੋੜੀ ਜਿਹੀ ਚਾਹ ਤੂੰ ਵੀ ਪਵਾ ਲਾ।
ਮੈਂ ਨਹੀਂ ਪੀਣੀ ਨਾ, ਜਮੀ ਨਹੀਂ ਪੀਣੀ ਮੈਂ ਕਿਹਾ।
ਭਾਬੀ ਲਿਆ ਦੇ ਬਾਟੀ, ਥੋੜੀ ਜਿਹੀ ਪੀ ਲੈਂਦੀ।
ਹੁਣੇ ਪੀ ਕੇ ਹਟੀ ਹੈ ਬਾਚਾ।
ਨਾ, ਪਹਿਲਾਂ ਮੈਂ ਕਹਿ ਕੇ ਹਟੀ ਹਾਂ, ਮੈਂ ਪੁੱਤ ਮੇਰੀ ਨਾ ਬਣਾ ਚਾਹ।
ਚਰਨਜੀਤ, ਹੁਣ ਜਾ ਕੇ ਆਵਾਂਗੇ ਆਪਾਂ, ਲਾਂਭਾ ਦਿੱਤਾ ਆਪਾਂ ਨੂੰ।
ਠੀਕ ਹੈ ਜੀ।
ਹਾਂ।
ਹੋਰ ਹੋਰ
ਚੱਲ ਕੋਈ ਗੱਲ ਨਹੀਂ ਪੁੱਤ, ਤੁਸੀਂ ਜਾਇਓ, ਔਖੀ ਸੌਖੀ ਮੈਂ ਸਾਰ ਲੂੰਗੀ।
ਲਾਂਬੇ ਦਿੱਤੇ ਤੇ ਹੀ ਆਉਂਗੇ ਤੁਸੀਂ, ਹੁਣ ਨਹੀਂ
ਦੇਖ ਲੈ,
ਹੋਰ ਮੈਂ ਤਾਂ
ਆਉਂਗੇ।
ਬੇਬੇ ਕਹਿੰਦੀ ਮੈਂ ਤਾਂ ਰਹਿ ਜੂ, ਤੁਸੀਂ ਜਾ ਆਇਓ ਔਖੀ ਸੌਖੀ
ਐਂ ਕਹਿੰਦੀ
ਹੋਰ ਪੁੱਤ, ਚੱਲ ਕੋਈ
ਸਾਨੂੰ।
ਤੇਰੇ ਡੰਗਰਾਂ ਦਾ ਔਖਾ ਹੈ, ਕਰਦਾ
ਨਹੀਂ।
ਕੋਈ ਨੀ, ਫੇਰ ਕਿਉਂ ਇੱਕ ਦਿਨ ਕਿਸੇ ਨੂੰ ਕਹਿ ਦਿਓ,
ਨਹੀਂ।
ਮਾਸੀ ਵਰਗੀ ਨੂੰ ਸੱਦ ਲਈ ਬੇਬੇ। ਹੋਰ ਇਹਨਾਂ ਨੇ
ਆਏ
ਤਾਈ ਤੰਗ
ਵੀ ਤਾਂ ਹੁਣ ਜਾਣਾ ਆਉਣਾ ਹੀ ਆ ਵਿਚਾਰੇ, ਇਹ ਕਿੰਨਾ ਕੁ ਚਿਰ ਘਰੇ ਹਨਾ।
ਨਾ ਕਰਿਆ ਕਰੋ। ਕੰਮ ਤਾਂ ਮੇਰੀ ਗੱਲ ਸੁਣ ਬੇਬੇ, ਮੁੱਕਦੇ ਨਹੀਂ, ਇਹ ਤਾਂ ਮਰਿਆਂ ਦੇ ਮੁੱਕਣਗੇ ਕੰਮ ਤਾਂ।
ਹਾਂ, ਕੰਮ ਤਾਂ ਨਹੀਂ ਮੁੱਕਦੇ ਪੁੱਤ, ਉਹੀ ਤਮਾ ਵਧ ਰਹੀ ਹੈ।
ਹੈਂ ਹਾਂ, ਬਸ ਇੱਕ ਮੇਰੀ ਮੇਰੀ ਕਰੇ ਤਾਂ ਸਰਦਾ ਨਹੀਂ ਆਪਣਾ।
ਹੂੰ।
ਭਾਬੀ ਵਿਚਾਰੀ ਜਿੱਦਣ ਦੀ ਵਿਆਹੀ ਆ ਕੇਰਾਂ ਗਈ ਆ ਸਾਡੇ ਕੋਲ ਤਾਂ,
ਹਾਂ
ਹਾਂ,
ਹਾਂ, ਨਾ ਨਾ, ਹੁਣ ਭੇਜਾਂਗੇ, ਪਹਿਲਾਂ ਇਹਨਾਂ ਨੂੰ ਹੀ ਭੇਜੂੰਗੀ ਮੈਂ, ਫੇਰ ਆ ਜਾਊਂਗੀ।
ਉਹ ਵੀ ਭੱਜੇ ਨੱਠੇ।
ਜਦੋਂ ਬਿੰਦਰ ਆਇਆ ਨਾ, ਉਦੋਂ
ਠੀਕ ਹੈ।
ਅੱਜ ਕੱਲ ਬਸ ਟਾਈਮ ਹੀ ਪਤਾ ਨਹੀਂ ਕਿਵੇਂ ਜੀ ਹੋ ਗਿਆ, ਨਾਲੇ ਕੋਈ ਕੰਮ ਨਹੀਂ ਹੁੰਦੇ ਬਾਹਲੇ
ਬਹਾਨੇ ਨਾਲ ਆ ਜਾਊ।
ਹੂੰ।
ਆਹ ਦੇਖ ਲੈ, ਆ ਤਾਈ ਬਈ ਗੁਰਮੇਲ ਕੁਰਾ ਆ ਰਾਹ 'ਚ ਟੱਕਰੀ ਆ ਸਾਨੂੰ, ਚੱਕ ਕੇ ਝੋਲਾ ਇੱਕ ਪੀਪੀ ਜੀ ਲਈ ਜਾਂਦੀ ਸੀ।
ਮਾੜੇ ਮਾੜੇ ਨਾਲ ਹੀ। ਹੂੰ ਹੂੰ।
ਉਹਨੂੰ ਤਾਂ ਬਈ ਕੰਮ ਕਰ ਹੈ।
ਉਹ ਮੈਂ ਆਖਿਆ ਜਿੱਦੇ ਅਸੀਂ ਆਉਣੇ ਆ ਇਹ ਜਾਂਦੀ ਹੁੰਦੀ ਆ।
ਉਹ ਤਾਂ ਉਹ ਨਹੀਂ ਖੜਦੀ।
ਕੁੜੇ ਕਿੱਥੇ ਬਾਕੀ ਉਹ?
ਕਹਿੰਦੀ ਧਨਪੁਰੇ ਜਾਂਦੀ ਆ ਮੇਰੀ ਭੈਣ ਕੋਲੇ।
ਲੈ ਉਹ ਤਾਂ ਭਾਈ ਤੁਰੀ ਫਿਰਦੀ ਰਹਿੰਦੀ ਹੈ।
ਭੈਣ ਕੋਲੇ ਜਾਂਦੀ ਆ। ਪੀਪੀਆਂ ਭਾਂਡੇ ਜੇ ਚੱਕੀ ਫਿਰਦੀ ਸੀ, ਪਤਾ ਨੀ ਕੀ ਲੈਣ ਗਈ ਕੀ।
ਨਾਲੇ ਦੇਖ ਲੈ
ਦੇਸੀ ਘਿਓ ਲੈਣ ਜਾਂਦੀ ਹੈ।
ਅੱਛਾ ਅੱਛਾ, ਠੀਕ ਹੈ।
ਬਿਮਾਰ ਰਹਿੰਦੀ ਹੈ ਨਾਲੇ।
ਬੂਹਾ ਮਰ ਜਾ, ਨੇੜੋ ਤੇੜੋ ਮਿਲਦਾ ਹੀ ਦੇਸੀ ਘਿਓ।
ਹਾਂ, ਉੱਥੇ ਵਧੀਆ ਮਿਲਦਾ ਕਹਿੰਦੀ।
ਅੱਛਾ ਅੱਛਾ, ਡਾਇਰੀ ਹੋਣੀ ਉੱਥੇ,
ਹੋਰ।
ਦੱਸ ਕੇ ਗਈ ਹੋਣੀ ਫਿਰ,
ਕਾਹਨੂੰ
ਕਹਿੰਦੀ ਹੁੰਦੀ ਹੈ।
ਪ੍ਰਚਾਰ ਕਰਕੇ, ਪ੍ਰਚਾਰ ਕਰਕੇ ਗਈ ਹੋਊ ਦੋ ਤਿੰਨ ਥਾਵੇਂ।
ਭਾਈ ਮੇਰੀ ਗੱਲ ਸੁਣੋ, ਉਹ ਕਾਹਨੂੰ ਦੇਸੀ ਘਿਓ ਕਾਹਨੂੰ ਵਧੀਆ ਮਿਲਦਾ ਆ, ਆਧਾਰ ਕਾਰਡ ਦੇ ਪੁਆੜੇ ਨੇ ਸਾਰੇ।
ਹਾਂ,
ਅੱਛਾ ਅੱਛਾ।
ਹੋਰ ਫ੍ਰੀ ਵਾਲੀਆਂ ਬੱਸਾਂ ਨੇ, ਜਿੱਥੇ ਮਰਜ਼ੀ ਵਗ ਜਾਓ।
ਉਹਨੂੰ ਹਜ਼ਾਰ ਉਹਨੂੰ ਹਜ਼ਾਰ ਨਹੀਂ ਦਿੰਦੇ, ਬਹਾਨੇ ਨਾਲ ਲੰਘ ਗਈ।
ਹਾਂ ਹਾਂ ਵੀ ਹੈਗਾ ਭਈ, ਅਗਲਾ ਪਾ ਕੇ ਟੁੱਕ ਦਾ
ਹੋਰ
ਆਹੋ ਭਾਈ, ਅੱਗੇ ਪੈਸੇ ਕਨੀ ਝਾਕੀ ਜਾਂਦੀਆਂ ਬੁੜੀਆਂ
ਜੇਬ ਚੋਰੀ ਚੜ ਜਾਂਦਾ।
ਅਗਲਾ ਕਹਿੰਦਾ ਭਾੜਾ ਲੱਗੂਗਾ ਹੈਂ, ਹੁਣ
ਹੈ।
ਹੂੰ,
ਹਾਂ।
ਬਿਨਾਂ ਭਾੜੇ ਤੋਂ ਜਾਣਾਗਾ, ਮੌਜ ਨਾਲ ਤੁਰ ਜਾਂਦੀਆਂ ਨੇ, ਚੱਕ ਕੇ ਝੋਲਾ, ਚੱਕ ਲਿਆ ਆਧਾਰ ਕਾਰਡ। ਹੁਣ ਤਾਂ ਜੇ ਕਹਿੰਦੇ ਨੇ ਨਾ ਕਨੈਕਟਰ, ਕਹਿੰਦੇ ਜੇ ਕੁਲਫੀ ਖਾਣੀ ਹੋਵੇ ਨਾ, ਉਹ ਵੀ ਕੁਲਫੀ ਖਾਣ ਵੀ ਮਾਨਸਾ ਵਗ ਜਾਂਦੀਆਂ ਨੇ ਆਧਾਰ ਕਾਰਡ ਤੇ।
ਸਹੀ ਗੱਲ।
ਹੂੰ।
ਕੁੜੇ ਪੁੱਤ, ਮੈਂ ਤਾਂ ਕਦੇ ਨਹੀਂ ਗਈ ਹੈਗੀ। ਹੈਂ, ਆਧਾਰ ਕਾਰਡ ਤਾਂ ਮੇਰਾ ਵੀ ਹੈਗਾ ਹੈ।
ਬੇਬੇ ਆਪਣਾ ਕੰਮ ਕੁਛ ਹੋਰ ਆ, ਆਪਾਂ ਥੋੜੀ ਜਿਹੀ ਸੰਗ ਮੰਨਦੇ ਆ।
ਹੋਰ।
ਨਹੀਂ, ਉਹ ਬੇਬੇ ਤੈਨੂੰ ਪਤਾ ਤਾਂ ਹੈਗਾ ਮਾਸੀ ਦਾ ਉਹਦਾ, ਉਹ ਤਾਂ ਦੂਜੇ ਤੀਜੇ ਦਿਨ ਕਦੇ ਮਾਨਸਾ, ਕਦੇ ਬੁਢਲਾਡੇ, ਕਦੇ
ਹੂੰ
ਹਾਂ, ਉਹ ਤਾਂ ਝੋਲਾ ਚੱਕੀ ਰੱਖਦੀ ਹੈ।
ਧਨਪੁਰੇ। ਉਹਦਾ ਥੋੜਾ ਜਿਹਾ ਹਾਂ।
ਹੂੰ।
ਆ ਕਈ ਦਿਨਾਂ ਦੀ ਗੱਲ ਆ ਗਈ, ਮੈਂ ਤੇ ਬੇਬੇ ਮੇਰੀ ਸੱਸ,
ਹਾਂ।
ਉਹਨੂੰ ਤਾਂ ਕਾਲਾ ਝੋਲਾ ਖੜਨ ਨਹੀਂ ਦਿੰਦਾ।
ਹਾਂ ਅਸੀਂ ਦੋਨੇ ਜਣੀਆਂ ਵਗ ਗਈਆਂ ਭਾਈ।
ਕਾ-
ਉਹਦੇ ਨੀ ਜਿੱਦੇ ਉਹਨਾਂ ਦੇ ਜਗਤਾਰ ਕੇ ਵਿਆਹ ਸੀ, ਉਹਦੇ ਗਈਆਂ ਸੀ ਮੈਂ ਤੇ ਬੇਬੇ।
ਹਾਂ,
ਭਾਈ ਭਾਈ ਨੇ ਜਦੋਂ ਟਿਕਟ ਕਹਿੰਦਾ ਟਿਕਟ ਟਿਕਟ, ਅਸੀਂ ਨੇ ਚੱਕ ਕੇ ਪੈਸੇ ਫੜਾਤੇ ਭਾਈ ਚਾਲੀ ਰੁਪਏ।
ਹੂੰ।
ਕਹਿੰਦਾ ਭਾਈ ਤੁਹਾਡਾ ਆਧਾਰ ਕਾਰਡ। ਮੈਂ ਕਿਹਾ ਭਾਈ ਅਸੀਂ ਨੀ ਆਧਾਰ ਕਾਰਡ ਦਿੰਦੇ, ਕੀ ਗੱਲ ਆ ਵੀਹ ਵੀਹ ਰੁਪਈਆਂ ਦੀ? ਕਹਿੰਦਾ ਲੈ ਕਾਮਲੀਆਂ ਹੋਈਆਂ ਤੁਸੀਂ।
ਹਾਂ
ਅਸੀਂ ਆਖਿਆ ਕਿਉਂ? ਕਹਿੰਦਾ ਤੁਸੀਂ ਆਧਾਰ ਕਾਰਡ ਚਲਾਇਆ ਕਰੋ, ਜਿਹੜਾ ਲੱਖ ਲੱਖ ਰੁਪਏ ਤਨਖਾਹ ਲੈਂਦੀਆਂ ਨੇ, ਮਾਸਟਰਨੀਆਂ ਹੋ ਗਈਆਂ, ਪੁਲਿਸ ਵਾਲੀਆਂ ਹੋ ਗਈਆਂ, ਕਹਿੰਦਾ ਉਹ ਤਾਂ ਪੈਸੇ ਬਚਾਈ ਜਾਂਦੀਆਂ ਨੇ, ਹੈਂ ਤੁਸੀਂ
ਉਹ ਵੀ ਆਧਾਰ ਕਾਰਡ ਚਲਾਉਂਦੀਆਂ ਨੇ।
ਹੂੰ।
ਬਚਾਉਂਦੀਆਂ ਨੀ ਪੈਸੇ। ਭਾਈ ਕੁਛ ਨੀ ਹੁੰਦਾ, ਲਾ ਲੈ ਲਓ ਜਿੰਨਾ ਚਿਰ ਹੈਗਾ। ਮਾਂ ਬੇ ਭਾਈ ਤੂੰ ਤਾਂ ਬਾਹਲਾ ਹੀ ਚੰਗਾ ਗਾ ਜਿਹੜਾ ਤੂੰ ਐਂ ਕਹਿੰਦਾ, ਨਹੀਂ ਤਾਂ ਕਨੈਕਟਰ ਗਾਲਾਂ ਹੀ ਦਿੰਦੇ ਨੇ।
ਹਾਂ
ਹਾਂ, ਦੱਸਦੀ ਨੀ।
ਹਾਂ।
ਹੋਰ
ਉਹ ਤਾਂ ਫਿਰ ਉਹ ਹੈ ਨਾ,
ਪੁੱਤ ਭੀੜ ਵਾਲੀ ਹੁੰਦੀ ਹੈ ਆਧਾਰ ਕਾਰਡ ਵਾਲੀਆਂ ਬੱਸਾਂ ਤੇ।
ਲੈ ਭਾਬੀ।
ਜਿਹਦੇ ਲਈ ਜ਼ਿਆਦਾ ਪੈਸਾ ਨਾ,
ਬਾਹਲਾ ਬੁਰਾ ਹਾਲ ਆ ਬੇਬੇ,
ਹਮ।
ਉਹ ਤਾਂ ਸਮਾਂ ਜ਼ਿਆਦਾ ਕੰਜੂਸੀ ਕਰਦਾ।
ਜ਼ਿਆਦੇ ਕੰਜੂਸੀ ਕਰਦਾ ਹੈ।
ਕਿਸੇ ਦੀ ਤਾਂ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਲਮਕ ਲਮਕਈ ਆ ਭਾਈ, ਬੁਰਾ ਹਾਲ ਵਾਹਿਗੁਰੂ ਵਾਹਿਗੁਰੂ।
ਬੁਰਾ ਹਾਲ ਹੀ ਹੁੰਦਾ ਹੈ। ਆ ਜਿਹੜੀ ਬੱਸ ਚ ਆਪਾਂ ਆਈਆਂ, ਉਹਦੇ ਚ ਕਿੰਨਾ ਬੁਰਾ ਹਾਲ ਸੀ, ਭੀੜ ਭੜਾਕਾ, ਧੱਕਾ ਮੁੱਕੀ।
ਹੂੰ
ਮੈਂ ਤਾਂ ਕੰਨੀ ਹੱਥ ਲਾ ਲਵਾਂ, ਮੁੜ ਕੇ ਤਾਂ ਨਹੀਂ ਚੜਦੇ।
ਆਹ ਉਧਰੋਂ ਉਧਰੋਂ ਵੀਹ ਰੁਪਈਏ ਨਹੀਂ ਦਿੱਤੇ ਚੰਗੇ ਇੰਨੀ
ਹਾਂ, ਮੁੜ ਕੇ
ਹਾਂ ਮੈਂ
ਭੀੜ ਨਾਲ ਤਾਂ ਹੋਰ ਜਿਵੇਂ ਗਾਈਆਂ ਲੱਦ ਕੇ ਲਿਆਉਂਦੇ ਹੁੰਦੇ ਨੇ, ਐ
ਨਹੀਂ, ਕੰਨੀ ਹੱਥ ਲੱਗ ਗਏ ਮੇਰੇ ਤਾਂ।
ਦੱਸ, ਪਹਿਲਾਂ ਕਿਹੜਾ ਆਪਾਂ ਲਾਉਂਦੇ ਨਹੀਂ ਸੀ?
ਭਰਦੇ ਨੇ ਬਸ ਉਹ।
ਪਹਿਲਾਂ ਵੀ ਤਾਂ ਆਪਾਂ ਦੂਜੀਆਂ ਬੱਸਾਂ ਤੇ ਚੜ੍ਹ ਕੇ ਆਉਂਦੇ ਤੇ ਹੁਣ
ਸਹੀ ਗੱਲ ਹੈ।
ਉਹ ਕਹਿ ਗੱਲ ਹੋ ਗਈ
ਆਧਾਰ ਕਾਰਡ ਵਾਲੇ ਨੂੰ ਡਿੱਕੀ ਜਾਂਦੇ ਨੇ, ਭੀੜ ਤਾਂ ਆਪੀ ਹੋਣੀ ਹੈ ਭਾਈ।
ਕਾਹਨੂੰ
ਪੰਗਾ ਕੀ ਹੋ ਗਿਆ ਬੇਬੇ, ਲੱਗੀ ਖੜੀ ਸੀ ਕਾਊਂਟਰ ਤੇ, ਸਾਨੂੰ ਐ ਹੋ ਗਿਆ ਕਿ ਵੇਲਾ ਪਹਿਲੀ ਹੋਇਆ ਪਿਆ, ਜੇ ਇਹ ਲੰਘ ਗਿਆ ਨਹੀਂ ਪਤਾ ਕਿੰਨੇ ਕੁ ਚਿਰ ਨੂੰ ਮਿਲੂ ਬੱਸ ਹਨਾ।
ਹਾਂ
ਕਹਿੰਦੇ ਨੀ ਹੁੰਦੇ, ਕਹਿੰਦੇ ਗੱਡੇ ਨੂੰ ਦੇਖ ਕੇ ਪੈਰ ਭਾਰੀ ਹੋ ਗਿਆ, ਉਹ ਗੱਲ ਹੋ ਗਿਆ ਹੁਣ ਦੁਨੀਆ ਦਾ।
ਹਾਂ ਹਾਂ।
ਹੁਣ ਤਾਂ ਫ੍ਰੀ ਆ, ਜਿੱਥੇ ਜੀ ਕਰਦਾ ਅੰਮ੍ਰਿਤਸਰ ਵਗ, ਤੂੰ ਐਂ ਲਾ ਲਾ ਅੰਮ੍ਰਿਤਸਰ ਅੱਗੇ ਕੋਈ ਜਾਂਦਾ ਨਹੀਂ ਸੀ, ਹੁਣ ਤੂੰ ਐ ਜਾ ਕੇ ਦੇ ਜਦੋਂ ਮਰਜ਼ੀ ਵਗ ਜਾ, ਅਹ ਬਸ ਬੁਰਾ ਹਾਲ ਹੀ
ਜਾਂਦਾ ਨਹੀਂ ਸੀ।
ਓਨੀ ਭੀੜ, ਹਾਂ
ਆ।
ਬੱਸਾਂ ਭਰੀਆਂ ਦੀ
ਭੀੜ ਓਨੀ ਹੁੰਦੀ।
ਹਾਂ ਦਿਲ ਸਿੱਟਿਆ ਖਲ ਹੁੰਦੀ ਆ ਉੱਥੇ,
ਭਰੀਆਂ, ਭੀੜ ਵੀ ਉੱਥੇ ਬਹੁਤ ਹੁੰਦੀ।
ਹੋਰ ਹੋਰ।
ਬੁਰਾ ਹਾਲ ਹੁੰਦਾ ਲੋਕਾਂ ਦਾ।
ਭੀੜ ਤਾਂ ਬਥੇਰੀ ਹੁੰਦੀ ਹੈ ਭਾਈ। ਅੱਗੇ ਕੋਈ ਮਾਹੀ ਪਾਹੀ ਜਾਂਦਾ ਸੀ।
ਹਾਂ, ਹੁੰਦਾ। ਬਦਲੀਏ ਕੱਪੜੇ।
ਚਲੋ ਕੱਪੜੇ ਕੁੱਪੜੇ ਨਹਾ ਨੂੰ ਲਓ ਜਿਹੜਾ ਮੈਂ ਅਕਲ ਖਾਣ ਜੇ ਹੋ ਰਹੇ ਹੋਣਗੇ।
ਹਾਂ, ਹੋਰ ਤੇ ਭਾਈ ਗਰਮੀ ਚ ਇਸ ਤਾਂ ਬੁਰਾ ਹਾਲ
ਹੋਰ।
ਤੁਸੀਂ ਵੀ ਲਾ ਲਓ।
ਨਹਾ ਲਓ ਪੁੱਤ।
ਹੀ ਹੋ ਗਿਆ।
ਕੋਈ ਨੀ ਨਹਾਉਣਾ ਮੈਂ।
ਹਾਂ।
ਚਲ।
ਲੈ।
ਚਾਹ ਜੀ ਪੀ ਕੇ ਉਦੋਂ ਅੱਗ ਲੱਗ ਜਾਂਦੀ।
ਹੋਰ।
ਚਾਹ ਬਿਨਾਂ ਸਰਦਾ ਨਹੀਂ ਬਈ, ਕਰੀਏ ਕੀ।
ਹੋਰ
ਹਾਂ, ਕਿੰਨੀ ਮਰਜ਼ੀ ਗਰਮੀ ਹੈ, ਚਾਹ ਤੋਂ ਬਿਨਾਂ ਨਹੀਂ ਬੰਦਾ ਸੈਰ ਸਕਦਾ।
ਹੋਰ ਇਹ ਵੀ ਨਸ਼ਾ ਹੋ ਗਿਆ ਇੱਕ ਤਰ੍ਹਾਂ ਦਾ ਬੇਬੇ।
ਕੋਈ ਹੈ ਚਾਹੇ। ਨਸ਼ਾ ਹੀ ਹੈ ਪੁੱਤ, ਹੋਰ ਨਸ਼ਾ ਹੀ
ਹੋਰ ਹੋਰ
ਲੈ ਭੈਣੇ, ਝੋਲਾ ਕਿੱਧਰ ਗਿਆ ਆਪਣਾ?
ਹੈ।
ਮਾਮੇ ਵਰਗੇ ਨੇ ਨੀ ਗੇੜਾ ਮਾਰਿਆ।
ਝੋਲਾ ਚਰਨਜੀਤ ਨੇ ਨਾ ਅੰਦਰ ਰੱਖਤਾ।
ਅੱਛਾ ਅੱਛਾ।
ਬੇਬੇ ਨੇ ਤਾਂ ਗੱਲ ਨਹੀਂ ਸੁਣੀ ਮੇਰੀ।
ਹਾਂ।
ਹਾਂ ਪੁੱਤ।
ਮੈਂ ਮਾਮੇ ਵਰਗੇ ਨੇ ਗੇੜਾ ਨਹੀਂ ਮਾਰਿਆ।
ਮਾਰਿਆ ਨੀ ਪੁੱਤ, ਉਹ ਵੀ ਕੰਮ ਧੰਦੇ ਚ ਉਲਝੇ ਫਿਰਦੇ ਨੇ।
ਫੇਰ
ਜਦੋਂ ਨਿਬੜ ਗਿਆ ਹਾੜੀ ਹੁਣੀ ਤਾਂ ਫੇਰ ਆਉਣਗੇ।
ਹਾਂ,
ਹਾਂ,
ਨਹੀਂ ਦੇਖਾਂਗੇ ਜਸਪ੍ਰੀਤ, ਇੱਕ ਦਿਨ ਆਪਾਂ ਚੱਲ ਕੇ ਆਵਾਂਗੇ ਨਾਨਕੀ।
ਆਪਣੇ ਤਾਂ ਨੇੜੇ ਜਿਹਾ ਨਾਲ ਹੀ।
ਹੋਰ ਹੋਰ ਜਾ ਕੇ
ਜਾਇਆ ਪੁੱਤ।
ਦੇਖਾਂਗੇ,
ਆਵਾਂਗੇ ਇੱਕ ਦਿਨ।
ਹੋਰ।
ਟਾਈਮ ਚੋਂ ਟਾਈਮ ਕੱਢਾਂਗੇ ਬੇਬੇ।
ਸੇਕੜ ਨੂੰ ਮੇਰੀ ਗੱਲ ਸੁਣਨੀ, ਆਪਾਂ ਨੂੰ ਵਧੀਆ ਸੂਟ ਦੇਣਗੇ ਕੀ।
ਲੈ, ਸੂਟਾਂ ਦੀਆਂ ਭੁੱਖੀਆਂ ਤੁਸੀਂ ਤਾਂ।
ਹੋਰ
ਹਾਂ ਵੀ ਕੁਛ ਨਹੀਂ ਹੁੰਦਾ।
ਚੱਲ ਮੇਰੇ ਮੁੰਡੇ ਦਾ ਸੂਟ ਲਿਆਇਓ ਤੁਸੀਂ, ਚੰਗਾ।
ਤਾਂ ਕੋਈ ਗੱਲ ਨਹੀਂ ਆਉਂਦੀ ਭੈਣ ਨੂੰ ਸੂਟ।
ਹੋਰ ਹੋਰ ਕਹਿੰਦਾ ਕਿ ਭਾਈ ਸਾਡੀ ਬੇਬੇ ਬੰਦੇ ਦੇ ਸੂਟ ਸਾਨੂੰ ਦੇ ਦਿਓ।
ਹੋਰ। ਆਹੋ।
ਆਹੋ।
ਇੱਕ ਵੱਧ ਦੇ ਦੇਣਗੇ ਮੈਨੂੰ, ਇੱਕ
ਬਦਲ ਲੈ
ਲੈ ਮੈਂ ਤਾਂ
ਦਿੰਦੇ ਨੇ
ਕੱਪੜੇ ਜੇ ਬਦਲਨੇ ਨੇ।
ਆਹੋ।
ਸੋਨੂੰ, ਦੋਨੇ ਭੈਣਾਂ ਨੂੰ ਦੇ ਦੇਣਗੇ ਚੱਲ।
ਨਾ ਬੇਬੇ, ਬਾਹਲਾ ਸੁਭਾਅ ਵਧੀਆ, ਭਾਬੀ ਦਾ ਵੀ ਸੁਭਾਅ ਵਧੀਆ, ਮਾਮੀ ਦਾ ਵੀ, ਮਾਮੇ ਦਾ ਵੀ, ਹਨਾ।
ਹਾਂ, ਨਾ ਸੁਭਾਅ ਵਧੀਆ ਪੁੱਤ।
ਬੰਦੇ ਨੂੰ ਨਾ ਦੇਖ ਕੇ ਹਰੇ ਹੋ ਜਾਂਦੇ ਨੇ ਜਮਾਂ।
ਹੋਰ।
ਨਹੀਂ ਮੱਚੂ ਸੜੂ ਜੇ ਕਰਨ ਲੱਗ ਜਾਂਦਾ ਅਗਲਾ ਕਹਿੰਦਾ ਲੈ ਦੋ ਧੀਆਂ ਨੇ।
ਨਾ ਨਾ, ਐ ਨਹੀਂ ਕਰਦੇ ਪੁੱਤ ਉਹ।
ਨਹੀਂ ਨਹੀਂ ਕਰਦੇ ਹੈਗੇ।
ਹੋਰ ਜਾਇਓ ਤੁਸੀਂ ਟਾਈਮ ਕੱਢ ਕੇ।
ਹਾਂ ਬੇਬੇ, ਜਾ ਕੇ ਆਵਾਂਗੇ।
ਹਾਂ।
ਲੈ ਮਾੜਾ ਮੋਟਾ ਕੰਮ ਧੰਦਾ ਕਰਾ ਦਾਂਗੇ ਭਾਬੀ ਨਾਲ, ਕੱਲੀ ਔਖੀ ਹੋਈ ਜਾਂਦੀ ਆ।
ਚੱਲ ਕੱਪੜੇ ਬਦਲ ਲਓ ਪੁੱਤ।
ਹੋਰ ਕੱਪੜੇ ਬਦਲ ਲਈਏ ਆ, ਕੁਰਸੀਆਂ ਜਿਹੀਆਂ ਚੱਕ ਕੇ ਧਰ ਦਿੰਦੀ ਆ।
ਕੋਈ ਨੀ ਕੋਈ ਨੀ, ਰੋਟੀ ਕੋਈ ਰਹਿੰਦੀ ਐ, ਕੋਈ ਮਿੱਠਾ ਮੁੱਠਾ ਬਣਾ ਲੂਗੀ ਬਸ।
ਚੱਲ ਮਿੱਠੇ ਨੂੰ ਕੀ ਆ ਬੇਬੇ, ਅਸੀਂ ਕਿਹੜਾ ਆਗਾ ਨਵਾਂ ਦੇਣਾ ਕੋਈ।
ਕੋਈ ਨੀ ਕੁੜੇ, ਮਸਾਂ ਆਈਓ ਤੁਸੀਂ। ਨਹੀਂ, ਮਸਾਂ ਆਈਓ ਪੁੱਤ। ਕੋਈ ਨੀ ਕੋਈ ਨੀ, ਦਾਲ ਤਾਂ ਬਣਾ ਲਈ ਸੀ ਉਹਨੇ।